ਮੈਂ ਸੋਰੀ ਐਸੋਈ ਹਰਮੇਸ਼ਪਾਲ ਚੌਂਕੀਨਚਾਰ ਦੇ ਜੀਆਰਪੀ 플ੋਰ ਅੱਜ ਮਿਤੀ 6 11 ਦੀ ਗੱਲ ਆ ਸਵੇਰ 9:10 ਵਜੇ ਦੀ 10 ਵਜੇ ਦੇ ਕਰੀਬ ਦੀ ਗੱਲ ਹੈ ਇਹ ਤੇ ਸਾਨੂੰ ਪਤਾ ਲੱਗਿਆ ਵੀ ਇੱਕ ਕੋਈ ਪਾਗਲ ਵਿਅਕਤੀ ਜੋ ਇੱਥੇ ਸਟੇਸ਼ਨ ਦੇ ਬਾਹਰ ਫਿਰਦਾ ਸੀ ਤੇ ਜਿਹੜੀ ਲੁਈਆ ਤੋਂ ਲੁਧਿਆਣਾ ਜਾਣ ਲਈ ਡੀਐਮਜੂ ਗੱਡੀ ਤਿੰਨ ਨੰਬਰ ਪਲੇਟਫਾਰਮ ਤੇ ਪਹੁੰਚੀ ਸੀ ਉਹਦੇ ਛੱਤ ਤੇ ਚੜ ਗਿਆ ਤੇ ਇਹਨੇ ਤਾਰਾਂ ਨੂੰ ਹੱਥ ਪਾ ਲਿਆ ਜਿਹੜੀ ਉੱਪਰ ਦੀ ਜਿਨ੍ਹਾਂ ਨਾਲ ਟ੍ਰੇਨ ਚੱਲਦੀ ਆ ਉਹਨਾਂ ਤਾਰਾਂ ਨੂੰ ਹੱਥ ਪਾ ਲਿਆ ਉਹਨਾਂ ਤਾਰਾਂ ਦੇ ਵਿੱਚ ਲਗਭਗ 25000 ਵੋਲਟੇਜ ਦਾ ਕਰੰਟ ਹੁੰਦਾ ਤੇ ਹੱਥ ਪਾਉਣ ਅਨਸਾਰ ਹੀ ਉਹ ਬੰਦਾ ਤਾਰਾਂ ਨਾਲ ਝੁੰਮੜ ਗਿਆ ਤੇ ਸੜ ਗਿਆ ਤੇ ਫਿਰ ਉਹਨੂੰ ਰੇਲਵੇ ਕਰਮਚਾਰੀਆਂ ਦੀ ਮਦਦ ਨਾਲ ਅਸੀਂ ਜੀਆਰਪੀ ਕਰਮਚਾਰੀਆਂ ਨੇ ਉਤਾਰਿਆ ਗੱਡੀ ਤੋਂ ਉਤਾਰ ਕੇ ਐਂਬੂਲੈਂਸ ਦੇ ਰਾਹੀਂ ਉਹਨੂੰ ਫਲੋਰ ਸਿਵਲ ਹਸਪਤਾਲ ਦੇ ਵਿੱਚ ਭੇਜ ਦਿੱਤਾ ਉਹ ਤਕਰੀਬਨ 90% ਸੜ ਚੁੱਕਿਆ ਹੈ ਜਿਹਦੀ ਪਹਿਚਾਣ ਉਈ ਨਹੀਂ ਹੋਈ ਲੋਕਾਂ ਦੇ ਦੱਸਣ ਮੁਤਾਬਕ ਉਹ ਪਾਗਲ ਵਿਅਕਤੀ ਜਾਂਦਾ ਹੈ ਥੈਂਕ ਯੂ ਜੀ